ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਫਿਰ ਤੋਂ ਬਹੁਤ ਸੋਹਣੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਜੀ ਗੋਲਡ ਲੁੱਕ ਦੇ ਵਿੱਚ। ਕੁਝ ਈਅਰਿੰਗਸ ਦੀ ਕਲੈਕਸ਼ਨ ਦਿਖਾਵਾਂਗੇ ਜੀ ਅੱਜ ਵਾਲੀ ਵੀਡੀਓ ਦੇ ਵਿੱਚ। ਕੁਝ ਮਟਰ ਮਾਲਾ ਦੇ ਨਿਊ ਡਿਜ਼ਾਈਨ ਆਏ ਨੇ, bangles ਦੀ ਕਲੈਕਸ਼ਨ ਰਹੇਗੀ। ਬੁਕਿੰਗ ਨੰਬਰ ਹੈ ਜੀ seven three four seven five six six eight eight four। ਇਸ ਨੰਬਰ ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏਗਾ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਫਸਟ ਡਿਜ਼ਾਈਨ ਤੋਂ।
ਫਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਅੱਜ ਕੱਲ੍ਹ ਰੀਅਲ ਗੋਲਡ ਦੇ ਵਿੱਚ ਇਹ ਵਾਲਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਸਲੀਕ ਪੈਟਰਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਫਾਈਨ ਕੁਆਲਿਟੀ ਦੇ ਵਿੱਚ ਨੈਕਲੇਸ ਰੈਡੀ ਹੋਇਆ। ਚੇਨ ਦੀ ਵੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਰਹੇਗੀ ਜੀ ਪੀਸ ਦੀ ਲੁੱਕ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਪੀਸ ਹੈ ਔਰ ਇਹਦੇ ਨਾਲ ਈਅਰਿੰਗਸ ਬਹੁਤ ਸੋਹਣੇ ਨੇ। ਈਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ ਕਲੋਜ਼ ਕੈਮਰੇ ਤੇ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਰਹੇਗੀ। ਬੈਕ ਸਾਈਡ ਤੋਂ ਵੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਈਅਰਿੰਗਸ ਦਾ ਸਾਈਜ਼ ਔਰ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਔਰ ਨਾਲ ਰਹੇਗਾ ਜੀ ਬਹੁਤ ਹੀ ਸੋਹਣਾ ਟਿੱਕਾ। ਇਹ ਰਹੇਗਾ ਜੀ ਟਿੱਕਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ ਇਹ ਵਾਲਾ। ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ ਵੇਅਰ ਕੀਤਾ ਹੋਇਆ। ਬਹੁਤ ਹੀ ਫਾਈਨ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਪੀਸ ਹੈ। ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ, ਛੇ ਸੌ ਰੁਪਏ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਇਹ ਸੀ ਜੀ ਫਰਸਟ ਡਿਜ਼ਾਈਨ।
ਸੈਕਿੰਡ ਡਿਜ਼ਾਈਨ
ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ, ਸਿੰਪਲ ਔਰ ਸੋਬਰ ਲੁੱਕ ਦਾ ਪੀਸ ਆਏਗਾ ਜੀ ਇਹ ਵਾਲਾ। ਇਹ ਰਹੇਗੀ ਇਹਦੀ ਵੇਅਰਿੰਗ ਲੁੱਕ, ਪੀਸ ਬਹੁਤ ਸੋਹਣਾ ਹੈ ਜੀ ਇਹ ਵਾਲਾ ਵੀ। ਇਹਦੇ ਨਾਲ ਰਹਿਣਗੇ ਜੀ ਝੁਮਕੀ ਵਾਲੀਆਂ ਵਾਲੀਆਂ। ਇਹ ਰਹੇਗਾ ਜੀ ਨੈਕਲੈਸ। ਇਹ ਰਹਿਣਗੀਆਂ ਜੀ ਇਹਦੇ ਨਾਲ ਵਾਲੀਆਂ, ਝੁਮਕੀ ਵਾਲੀਆਂ। ਵਾਲੀਆਂ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਕੰਮ ਹੈ ਜੜਾਊ ਦੇ ਵਿੱਚ ਝੁਮਕੀ ਦੇ ਉੱਪਰ। ਇਹ ਰਹਿਣਗੀਆਂ ਜੀ ਵਾਲੀਆਂ ਔਰ ਨਾਲ ਆਏਗਾ ਟਿੱਕਾ। ਇਹ ਰਹੇਗਾ ਜੀ ਟਿੱਕਾ। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਇਹ ਰਹੇਗਾ ਜੀ ਕੰਪਲੀਟ ਸੈੱਟ। ਡੋਰੀ ਤੁਹਾਨੂੰ ਲਗਾ ਕੇ ਦਿੱਤੀ ਜਾਏਗੀ ਨੈਕਲੇਸ ਦੇ ਨਾਲ, ਚੇਨ ਆਏਗੀ, ਵਾਲੀਆਂ ਰਹਿਣਗੀਆਂ ਔਰ ਨਾਲ ਰਹੇਗਾ ਜੀ ਟਿੱਕਾ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ, ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਹਦੀ ਵੀ ਬੁਕਿੰਗ ਕਰਾ ਸਕਦੇ ਹੋ। ਇਹਦੇ 'ਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਫਰਸਟ ਕਲਰ ਸੀਗਾ ਇਹ ਵਾਲਾ ਗੋਲਡਨ ਔਰ ਸੈਕਿੰਡ ਤੁਹਾਨੂੰ ਇਹਦੇ 'ਚ ਮਿਲ ਜਾਏਗਾ ਜੀ ਵਾਈਟ ਕਲਰ। ਇਹ ਰਹੇਗਾ ਜੀ ਇਹਦਾ ਵਾਈਟ ਕਲਰ। ਵਾਈਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਇਹਦੇ ਨਾਲ ਵੀ ਟਿੱਕਾ ਆਏਗਾ। ਇਹ ਰਹੇਗਾ ਜੀ ਟਿੱਕਾ। ਪ੍ਰਾਈਸ ਰਹੇਗਾ ਜੀ ਛੇ ਸੌ ਪੰਜਾਹ।
ਇਹਦਾ ਵੀ
ਦੋ ਕਲਰ ਨੇ, ਵਾਈਟ ਔਰ ਗੋਲਡਨ, ਤੁਸੀਂ ਕੋਈ ਵੀ ਲੈ ਸਕਦੇ ਹੋ। ਕਿਸੇ ਵੀ ਕਲਰ ਦੇ ਸੂਟ ਨਾਲ ਤੁਸੀਂ ਕੋਈ ਵੀ ਕਲਰ ਵੇਅਰ ਕਰ ਸਕਦੇ ਹੋ।
ਨੈਕਸਟ ਦਿਖਾ ਰਹੀ ਹਾਂ ਜੀ
ਮਟਰ ਮਾਲਾ ਦੇ ਵਿੱਚ ਨਿਊ ਡਿਜ਼ਾਈਨ, ਡੇਲੀ ਵੇਅਰ ਦੀ ਆਈਟਮ ਰਹੇਗੀ ਜੀ ਇਹ ਵਾਲੀ। ਤੁਸੀਂ ਡੇਲੀ ਵੇਅਰ ਕਰ ਸਕਦੇ ਹੋ, ਪਾਣੀ ਸਾਬਣ ਵਗੈਰਾ ਨਾਲ ਇਹ ਖਰਾਬ ਨਹੀਂ ਹੋਏਗਾ ਔਰ ਬਿਲਕੁਲ ਵੇਅਰ ਕੀਤਾ ਰੀਅਲ ਗੋਲਡ ਦਾ ਪੀਸ ਲੱਗੇਗਾ। ਕੁਆਲਿਟੀ ਤੁਸੀਂ ਦੇਖ ਸਕਦੇ ਹੋ ਔਰ ਡਿਜ਼ਾਈਨ ਵੀ ਉਹੀ ਨੇ ਜੋ ਜੋ ਅੱਜ ਕੱਲ੍ਹ ਰੀਅਲ ਗੋਲਡ ਵਿੱਚ ਚੱਲ ਰਹੇ ਨੇ। ਕਲੋਜ਼ ਕੈਮਰੇ ਤੋਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ।
ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਲੁੱਕ ਤੁਸੀਂ ਦੇਖ ਸਕਦੇ ਹੋ ਜੀ ਪੀਸ ਦੀ, ਬਹੁਤ ਸੋਹਣੀ ਹੈ। ਇਹ ਰਹੇਗੀ ਜੀ ਪੀਸ ਦੀ ਲੁੱਕ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹਦੇ 'ਚ ਤੁਹਾਨੂੰ ਕਾਫੀ ਡਿਜ਼ਾਈਨ, ਅੱਠ ਤੋਂ ਦਸ ਡਿਜ਼ਾਈਨ ਮਿਲ ਜਾਣਗੇ। ਡੇਲੀ ਵੇਅਰ ਤੁਸੀਂ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ, ਤਿੰਨ ਸੌ ਰੁਪਏ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਸੈਕਿੰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਏਡੀ ਵਰਕ ਦੇ ਨਾਲ ਇਹ ਵਾਲਾ ਡਿਜ਼ਾਈਨ ਆਏਗਾ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ। ਦੂਸਰਾ ਡਿਜ਼ਾਈਨ ਹੈ ਜੀ ਇਹ ਵਾਲਾ ਔਰ ਡੇਲੀ ਵੇਅਰ ਤੁਸੀਂ ਕਰ ਸਕਦੇ ਹੋ, ਡੇਲੀ ਯੂਜ਼ ਦੀ ਆਈਟਮ ਰਹੇਗੀ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹ ਰਹੇਗਾ ਜੀ ਥਰਡ ਡਿਜ਼ਾਈਨ। ਥਰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਪ੍ਰੋਪਰ ਬਾਕਸ ਪੈਕਿੰਗ ਦੇ ਵਿੱਚ ਸਾਰੇ ਤੁਹਾਨੂੰ ਡਿਜ਼ਾਈਨ ਮਿਲਣਗੇ ਜੀ। ਇਹ ਰਹੇਗਾ ਥਰਡ ਡਿਜ਼ਾਈਨ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੀਸ ਹੈ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ। ਇਹ ਵੀ ਡਿਜ਼ਾਈਨ ਤੁਸੀਂ ਕਲੋਜ਼ ਕੈਮਰੇ ਤੋਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਪ੍ਰਾਈਸ ਹੈ ਜੀ ਓਨਲੀ ਤਿੰਨ ਸੌ, ਤਿੰਨ ਸੌ ਰੁਪਏ ਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ। ਡੇਲੀ ਵੇਅਰ ਦੀ ਆਈਟਮ ਹੈ ਜੀ, ਡੇਲੀ ਵੇਅਰ ਤੁਸੀਂ ਕਰ ਸਕਦੇ ਹੋ। ਇਹ ਦੇਖ ਸਕਦੇ ਹੋ ਜੀ ਨੈਕਸਟ ਡਿਜ਼ਾਈਨ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ। ਸਾਰੇ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਆਏਗਾ ਜੀ ਰਾਉਂਡ ਸ਼ੇਪ ਦੇ ਵਿੱਚ ਡਿਜ਼ਾਈਨ, ਪ੍ਰੋਪਰ ਏਡੀ ਵਰਕ ਦੇ ਨਾਲ। ਇਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹਦਾ ਪ੍ਰਾਈਸ ਰਹੇਗਾ ਜੀ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ ਜੀ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇਹ ਵਾਲਾ ਡਿਜ਼ਾਈਨ ਰਹੇਗਾ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ ਫਲਾਵਰ ਪੈਟਰਨ ਦੇ ਵਿੱਚ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਇਹਦਾ ਪ੍ਰਾਈਸ ਵੀ ਰਹੇਗਾ ਜੀ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਦੇ ਵਿੱਚ ਤੁਹਾਨੂੰ ਇਹ ਵਾਲਾ ਪੀਸ ਮਿਲੇਗਾ। ਇਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਪ੍ਰੋਪਰ ਮੰਗਲ ਸੂਤਰ ਟਾਈਪ ਇਹ ਵਾਲਾ ਡਿਜ਼ਾਈਨ ਆਏਗਾ ਜੀ। ਇਹ ਵੀ ਸਿੰਪਲ ਔਰ ਸੋਬਰ ਲੁੱਕ ਦਾ ਪੀਸ ਹੈ। ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਪ੍ਰਾਈਸ ਰਹੇਗਾ ਜੀ ਤਿੰਨ ਸੌ। ਸਾਰੇ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਐਂਟੀਕ ਗੋਲਡ ਦੇ ਵਿੱਚ stud ਰਹਿਣਗੇ ਬ੍ਰੌਡ ਸਾਈਜ਼ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕੁੰਦਨ ਵਰਕ ਦੇ ਨਾਲ ਇਹ ਵਾਲੇ stud ਰਹਿਣਗੇ। ਪਾਲਿਸ਼ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਹੈ। ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ ਜੀ, ਇੰਨਾ ਇਹਨਾਂ ਦਾ ਸਾਈਜ਼ ਆਏਗਾ। ਪ੍ਰਾਈਸ ਰਹੇਗਾ ਜੀ ਦੋ ਸੌ ਪੰਜਾਹ, ਦੋ ਸੌ ਪੰਜਾਹ ਦੇ ਵਿੱਚ ਤੁਹਾਨੂੰ ਇਹ ਵਾਲੇ stud ਮਿਲਣਗੇ। ਇਹਦੇ ਵਿੱਚ ਤਿੰਨ ਡਿਜ਼ਾਈਨ ਅਵੇਲੇਬਲ ਨੇ ਜੀ। ਫਸਟ ਡਿਜ਼ਾਈਨ ਰਹੇਗਾ ਇਹ ਵਾਲਾ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਸਾਈਜ਼ ਸਾਰਿਆਂ ਦਾ ਸੇਮ ਹੀ ਰਹੇਗਾ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹਦਾ ਵੀ ਸਾਈਜ਼ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਰਹੇਗਾ ਜੀ ਦੋ ਸੌ ਪੰਜਾਹ।
ਰਹੇਗਾ ਜੀ ਨੈਕਸਟ ਡਿਜ਼ਾਈਨ। ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਪ੍ਰਾਈਸ ਰਹੇਗਾ ਦੋ ਸੌ ਪੰਜਾਹ। ਨੈਕਸਟ ਆਈਟਮ ਦਿਖਾ ਰਹੀ ਹਾਂ ਜੀ, ਜਿਹਦੀ ਬਹੁਤ ਜ਼ਿਆਦਾ ਡਿਮਾਂਡ ਸੀ। ਬਹੁਤ ਸਾਰੇ ਸਕਰੀਨਸ਼ਾਟ ਆ ਰਹੇ ਸੀ ਭੈਣਾਂ ਦੇ ਕਿ ਇਹ ਵਾਲਾ ਡਿਜ਼ਾਈਨ ਤੁਸੀਂ ਲੈ ਕੇ ਆਓ, ਘੜੀ ਚੂੜੀ ਦਾ, ਜੋ ਬਹੁਤ ਹੀ ਫੇਮਸ ਡਿਜ਼ਾਈਨ ਹੈ ਜੀ ਰੀਅਲ ਗੋਲਡ ਦੇ ਵਿੱਚ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਪੇਚ ਵਾਲੀਆਂ bangles ਰਹਿਣਗੀਆਂ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਡਿਜ਼ਾਈਨ ਉਹੀ ਹੈ ਜੀ ਜੋ ਅੱਜ ਕੱਲ੍ਹ ਰੀਅਲ ਗੋਲਡ ਵਿੱਚ ਚੱਲ ਰਿਹਾ। ਕੁਆਲਿਟੀ ਵੀ ਤੁਸੀਂ ਕਲੋਜ਼ ਕੈਮਰੇ ਤੋਂ ਦੇਖ ਸਕਦੇ ਹੋ। ਇਹਦੇ 'ਚ ਤੁਹਾਨੂੰ ਤਿੰਨ ਸਾਈਜ਼ ਮਿਲ ਜਾਣਗੇ ਜੀ, ਚੌਵੀ, ਛੱਬੀ ਔਰ ਅਠਾਈ। ਪੇਚ ਵਾਲੀਆਂ bangles ਰਹਿਣਗੀਆਂ। ਪਾਲਿਸ਼ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਵੀ ਤੁਸੀਂ ਬੈਕ ਤੋਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਪ੍ਰਾਈਸ ਰਹੇਗਾ ਜੀ ਓਨਲੀ ਬਾਰਾਂ ਸੌ, ਬਾਰਾਂ ਸੌ ਦੇ ਵਿੱਚ ਤੁਸੀਂ ਬੁਕਿੰਗ ਕਰਾ ਸਕਦੇ ਹੋ। ਅਗਰ ਤੁਸੀਂ ਸਿੰਗਲ ਪੀਸ ਵੀ ਲੈਣਾ ਚਾਹੁੰਦੇ ਹੋ ਤਾਂ ਸਿੰਗਲ ਵੀ ਲੈ ਸਕਦੇ ਹੋ। ਸਿੰਗਲ ਦਾ ਪ੍ਰਾਈਸ ਰਹੇਗਾ ਜੀ ਛੇ ਸੌ। ਸਾਈਜ਼ਸ ਨੇ ਚੌਵੀ, ਛੱਬੀ ਔਰ ਅਠਾਈ। ਇਸ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣਗੇ ਜੀ। ਸੈਕਿੰਡ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਕੁਆਲਿਟੀ ਔਰ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਕੰਮ ਹੋਇਆ। ਕੁਆਲਿਟੀ ਪ੍ਰੀਮੀਅਮ ਰਹੇਗੀ ਜੀ, ਪਾਲਿਸ਼ ਜਲਦੀ ਖਰਾਬ ਨਹੀਂ ਹੋਏਗੀ, ਕਾਫੀ ਸਾਲ ਪ੍ਰੋਡਕਟ ਖਰਾਬ ਨਹੀਂ ਹੋਏਗਾ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹਦੇ 'ਚ ਵੀ ਤੁਹਾਨੂੰ ਸਾਈਜ਼ ਮਿਲ ਜਾਣਗੇ ਜੀ ਚੌਵੀ, ਛੱਬੀ, ਅਠਾਈ। ਇਹਦੇ 'ਚ ਵੀ ਤਿੰਨ ਸਾਈਜ਼ ਅਵੇਲੇਬਲ ਨੇ ਜੀ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਰਹੇਗਾ ਜੀ ਬਾਰਾਂ ਸੌ, ਬਾਰਾਂ ਸੌ ਦੇ ਵਿੱਚ ਤੁਸੀਂ ਬੁਕਿੰਗ ਕਰਾ ਸਕਦੇ ਹੋ। ਬਾਰਾਂ ਸੌ ਦੇ ਵਿੱਚ ਤੁਹਾਨੂੰ ਪੇਅਰ ਮਿਲੇਗਾ। ਨੈਕਸਟ ਦਿਖਾ ਰਹੀ ਹਾਂ ਜੀ ਬਹੁਤ ਹੀ ਪਿਆਰੀ ਜਿਹੀ ਆਈਟਮ ਜੋ ਬਹੁਤ ਹੀ ਟ੍ਰੈਂਡ ਦੇ ਵਿੱਚ ਹੈ ਜੀ। ਬਾਹੀ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਮਲਟੀ ਕਲਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ ਜੀ, ਜੜਾਊ ਦੇ ਵਿੱਚ ਬਹੁਤ ਹੀ ਸੋਹਣਾ ਕੰਮ ਕੀਤਾ ਗਿਆ ਜੀ। ਤੁਸੀਂ ਕਲੋਜ਼ ਕੈਮਰੇ ਤੋਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਇਹ ਵਾਲਾ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ ਅੱਠ ਸੌ, ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ ਜੀ। ਓਨਲੀ ਮਲਟੀ ਕਲਰ ਅਵੇਲੇਬਲ ਹੈ ਜੀ ਇਸ ਡਿਜ਼ਾਈਨ ਦੇ ਵਿੱਚ। ਇੱਕ ਡਿਜ਼ਾਈਨ ਤੁਹਾਨੂੰ ਇਹਦੇ 'ਚ ਹੋਰ ਮਿਲ ਜਾਏਗਾ ਜੀ, ਇਹ ਰਹੇਗਾ ਮਲਟੀ। ਸੈਕਿੰਡ ਡਿਜ਼ਾਈਨ ਤੁਹਾਨੂੰ ਮਿਲੇਗਾ ਜੀ ਪੂਰਾ ਵਾਈਟ ਕਲਰ ਦੇ ਵਿੱਚ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਜੜਾਊ ਦੇ ਵਿੱਚ ਆਏਗਾ, ਬਹੁਤ ਸੋਹਣਾ ਆ। ਕੁਆਲਿਟੀ ਔਰ ਪ੍ਰਾਈਸ ਦੋਨਾਂ ਦਾ ਸੇਮ ਰਹੇਗਾ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਅੱਠ ਸੌ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਰਹੇਗਾ ਜੀ ਅੱਠ ਸੌ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। ਬੁਕਿੰਗ ਨੰਬਰ ਹੈ ਸੱਤ ਤਿੰਨ ਚਾਰ ਸੱਤ ਪੰਜ ਛੇ ਛੇ ਅੱਠ ਅੱਠ ਚਾਰ। ਇਸ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਬੁਕਿੰਗ ਕਰਾ ਸਕਦੇ ਹੋ। ਜੋ ਵੀ ਨਵੇਂ ਆ ਰਹੇ ਹੋ ਜੀ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਡੇਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।